ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਵੀਰ ਆਪਣੇ ਪਰਿਵਾਰ ਨੂੰ ਦੇਖੋ 12 ਸਾਲਾਂ ਬਾਅਦੋਂ ਮਿਲਣ ਆਇਆ ਤੇ ਮਾਂ ਦੇਖੋ ਆਪਣੇ ਪੁੱਤ ਨੂੰ ਕਿਵੇਂ ਘੁੱਟ ਕੇ ਜੱਫੀ ਪਾ ਕੇ ਮਿਲਦੀ ਹੈ। ਹਾਂਜੀ ਦੋਸਤੋ, ਮਾਵਾਂ ਆਪਣੇ ਪੁੱਤਾਂ ਨੂੰ ਬਹੁਤ ਵੱਡਾ ਜਿਗਰਾ ਕਰਕੇ ਤੋਰ ਤਾਂ ਦਿੰਦੀਆਂ। ਮਾਵਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਪੁੱਤ ਮਗਰੋਂ ਕਿਵੇਂ ਜੀਣਗੀਆਂ। ਇਸ ਮਾਂ ਨੇ ਆਪਣੇ ਪੁੱਤ ਤੋਂ ਬਗੈਰ 12 ਸਾਲ ਕਿਵੇਂ ਕੱਢੇ ਹੋਣੇ ਆ, ਕਿਵੇਂ ਤਰਸੀ ਹੋਊਗੀ ਮਾਂ ਇਹ। ਜਦੋਂ ਪੁੱਤ ਵਿਦੇਸ਼ ਵਿੱਚ ਹੋਵੇ ਤੇ ਮਾਵਾਂ ਤਾਂ ਪੁੱਤਾਂ ਨੂੰ ਦੇਖਣ ਨੂੰ ਤਰਸਦੀਆਂ ਰਹਿੰਦੀਆਂ ਨੇ। ਜਦੋਂ ਵੀਰ ਆਪਣੀ ਮਾਂ ਨੂੰ ਮਿਲ ਕੇ ਤੇ ਬਾਕੀ ਪਰਿਵਾਰ ਨੂੰ ਮਿਲਦਾ ਤਾਂ ਦੇਖੋ ਪਰਿਵਾਰ ਕਿੰਨਾ ਜ਼ਿਆਦਾ ਖੁਸ਼ ਹੋ ਜਾਂਦਾ ਇਸ ਵੀਰ ਨੂੰ ਦੇਖ ਕੇ। ਸਾਰਿਆਂ ਨੂੰ ਮਿਲ ਕੇ ਇਸ ਗੁਰਦੁਆਰੇ ਦੇ ਵਿੱਚ ਬੜੇ ਹੀ ਸਤਿਕਾਰ ਦੇ ਨਾਲ ਮੱਥਾ ਟੇਕਣ ਜਾਂਦਾ ਵੀਰ। ਹਾਂਜੀ ਦੋਸਤੋ, ਜਿਵੇਂ ਵਿਦੇਸ਼ਾਂ ਦੇ ਵਿੱਚ ਜ਼ਿੰਮੇਵਾਰੀ ਨਿਭਾਉਣੀ ਔਖੀ ਹੈ ਤੇ ਉਵੇਂ ਹੀ ਕੰਮ ਕਰਨਾ ਵੀ ਬਹੁਤ ਔਖਾ ਹੁੰਦਾ। ਆਪਣੇ ਮਾਂ ਪਿਓ ਨੂੰ ਛੱਡ ਕੇ ਵਿਦੇਸ਼ ਵਿੱਚ ਜਾਣਾ ਕਿਹੜਾ ਸ਼ੌਂਕ ਹੁੰਦਾ ਬੰਦੇ ਦਾ, ਘਰ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ। ਜਿਹੜੇ ਪੁੱਤ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਦੇ ਲਈ ਬਾਹਰ ਤੁਰ ਜਾਂਦੇ ਨੇ ਤੇ ਉਹਨਾਂ ਪੁੱਤਾਂ ਦੀ ਪਰਮਾਤਮਾ ਜ਼ਰੂਰ ਸੁਣਦਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।